ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਅੱਜ ਤੋਂ 4 ਦਿਨ ਪਹਿਲਾਂ ਇੱਥੇ ਜਿਹੜੇ ਪੀੜਤ ਲੋਕ ਆ, ਹੜ੍ਹ ਪੀੜਤ ਲੋਕ ਆ, ਉਹਨਾਂ ਨੂੰ ਰਾਸ਼ਨ ਵੰਡ ਕੇ ਗਏ ਸੀ। ਉਸ ਤੋਂ ਬਾਅਦ ਲੋਕਾਂ ਦੇ ਫੇਰ ਫੋਨ ਆਉਣ ਲੱਗ ਪਏ ਕਿ ਜਿਹੜਾ ਰਾਸ਼ਨ ਸਾਨੂੰ ਫੇਰ ਦਿੱਤਾ ਜਾਵੇ, ਕੁਝ ਲੋਕ ਰਹਿ ਗਏ ਸੀ। ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਨੇ ਕਿਹਾ ਸੀ, ਜਿਹੜੇ ਲੋਕ ਰਹਿ ਗਏ ਆ, ਜਿਹੜੇ ਘਰ ਰਹਿ ਗਏ ਆ, ਘਬਰਾਓ ਨਾ, ਉਹਨਾਂ ਨੂੰ ਫੇਰ ਰਾਸ਼ਨ ਵੰਡਣ ਆਵਾਂਗੇ। ਸਾਰਿਆਂ ਨੂੰ ਇਸ ਵਕਤ ਜਦੋਂ ਪੀੜਤ ਲੋਕ ਆ, ਉਹਨਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ। ਆਟੇ ਦੀਆਂ ਥੈਲੀਆਂ, ਘਰ ਦੇ ਵਿੱਚ ਜੋ ਵਰਤਣ ਵਾਲਾ ਰਸੋਈ ਦੇ ਵਿੱਚ ਸਮਾਨ ਹੁੰਦਾ, ਉਹ ਸਾਰਾ ਦਿੱਤਾ ਜਾ ਰਿਹਾ। ਅੱਜ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਸਾਡੇ ਨਾਲ ਆ। ਬਲਕਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਅਵਤਾਰ ਜੀ, ਕੀ ਹਾਲ ਨੇ?
ਬਹੁਤ ਵਧੀਆ, ਬਹੁਤ ਵਧੀਆ। ਬਲਕਾਰ ਜੀ, ਉਦੋਂ ਜਦੋਂ ਤੁਸੀਂ ਪਹਿਲੇ ਦਿਨ ਭਖੜਾ ਪਿੰਡ ਵੰਡ ਕੇ ਗਏ ਆ ਰਾਸ਼ਨ, ਤੁਸੀਂ ਇਹਨਾਂ ਲੋਕਾਂ ਨੂੰ ਕਿਹਾ ਸੀ ਘਬਰਾਇਓ ਨਾ, ਲੋੜ ਪਈ ਫੇਰ ਆਵਾਂਗੇ।
ਆਵਾਂਗੇ, ਫੇਰ ਆਵਾਂਗੇ।
ਤੁਸੀਂ ਦੂਜੀ ਵਾਰ ਫੇਰ ਆ ਗਏ।
ਨਹੀਂ ਜੀ, ਵਾਅਦਾ ਕਰਕੇ ਗਏ ਸੀ ਵੀ ਨਿਭਾਉਣ ਦਾ ਹੱਕ ਬਣਦਾ। ਅਜੇ ਵੀ ਆਪਾਂ ਕਹਿ ਰਹੇ ਹਾਂ ਵੀ ਇੱਕ ਦੂਜੇ ਨਾਲ ਜਿੱਦੋ ਨਾ, ਲੜੋ ਨਾ। ਬੜੀ ਦੁਨੀਆ ਆ ਰਹੀ ਹੈ ਰਾਸ਼ਨ ਲੈ ਕੇ, ਕੋਈ ਵੀ ਨਹੀਂ ਰਹੂਗਾ, ਕਿਉਂਕਿ ਸਾਡਾ ਪੰਜਾਬ ਹੈ, ਇਹ ਦੁਖੀਆਂ ਦੇ ਨਾਲ ਖੜਨ ਵਾਲਾ ਪੰਜਾਬ ਹੈ ਤੇ ਸਾਰੇ ਭਰਾ ਹੀ ਕਰ ਰਹੇ ਨੇ। ਕਿਸੇ ਭੈਣ ਨੂੰ ਇੱਕ ਦੂਜੇ ਨਾਲ ਲੜਨ ਦੀ, ਜਿੱਤਣ ਦੀ ਕੋਈ ਲੋੜ ਨਹੀਂ ਵੀ ਜਿੱਦੋ ਤੇ ਸਾਰਿਆਂ ਨੂੰ ਮਿਲ ਰਿਹਾ ਹੈ, ਕੋਈ ਗੱਲ ਨਹੀਂ। ਅਸੀਂ ਜਿੰਨੇ ਜੋਗੇ ਅਵਤਾਰ ਜੀ ਤੇ ਖੜੇ ਆ, ਜਿੰਨੀ ਕੁ ਰੱਬ ਨੇ ਹਿੰਮਤ ਬਖਸ਼ੀ, ਉਨੀ ਕੁ ਲੈ ਕੇ ਇਹਨਾਂ ਦੇ ਵਿੱਚ ਹਾਜ਼ਰ ਹੈ।
ਖੜਨਾ ਵੀ ਚਾਹੀਦਾ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਹੁੰਦੇ ਆ, ਜਿਹੜਾ ਕਲਾਕਾਰ ਆ ਇਹਨਾਂ ਸਰੋਤਿਆਂ ਚੋਂ ਹੀ ਬਣਦਾ ਤੇ ਅੱਜ ਇਹਨਾਂ ਤੇ ਭੀੜ ਪਈ ਆ।
ਇਹੀ ਬਣਾਉਣ ਵਾਲੇ ਆ ਜੀ, ਇਹੀ ਇਹਨਾਂ ਦਾ ਦਿੱਤਾ ਇਹਨਾਂ ਨੂੰ ਦੇ ਰਹੇ ਹਾਂ। ਅਸੀਂ ਕੌਣ ਹੈ, ਅਸੀਂ ਕਿੱਥੋਂ ਲਿਆਂਦਾ ਹੈ? ਇਹਨਾਂ ਲੋਕਾਂ ਦੀਆਂ ਖੁਸ਼ੀਆਂ 'ਚ ਸ਼ਰੀਕ ਹੋ ਕੇ ਅਸੀਂ ਕਮਾਇਆ ਹੈ ਤੇ ਅੱਜ ਵੰਡ ਕੇ ਖਾਈ ਜਾਂਦੇ ਆ।
ਸਭ ਤੋਂ ਪਹਿਲਾਂ ਤੁਸੀਂ ਆਏ, ਉਸ ਤੋਂ ਬਾਅਦ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਜਿਹੜੇ ਸੁਪਰਹਿੱਟ ਕਲਾਕਾਰ ਤੁਹਾਡੇ ਵੀਰ ਹੋਰ ਹੈ, ਉਹਨਾਂ ਨੇ ਵੀ ਕਾਫੀ ਯੋਗਦਾਨ ਪਾਇਆ। ਹੜ੍ਹ ਪੀੜਤ ਜਿਹੜੇ ਲੋਕ ਆ, ਉਹਨਾਂ ਨੂੰ ਕਿਹਾ ਵੱਧ ਚੜ੍ਹ ਕੇ ਅਸੀਂ ਵੀ ਯੋਗਦਾਨ ਪਾਵਾਂਗੇ। ਜਿਹੜੇ ਅਸੀਂ ਇੰਡਸਟਰੀ ਦੂਜਾ ਡਾਕਟਰ ਹੈ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਜਿਵੇਂ ਤੁਸੀਂ ਕਲਾਕਾਰ ਪਾ ਰਹੇ ਹੋ ਯੋਗਦਾਨ, ਉਹਨਾਂ ਨੂੰ ਵੀ ਪਾਉਣਾ ਚਾਹੀਦਾ।
ਡਾਕਟਰ ਵੀਰਾਂ ਨੂੰ ਵੀ ਬੇਨਤੀ ਆ, ਜਿਹੜੇ ਡਾਕਟਰ ਭਰਾ ਨੇ ਸਾਡੇ, ਲੋਕਾਂ ਨੂੰ ਬਹੁਤ ਲੋੜ ਆ ਤੁਹਾਡੀ ਵੀ, ਤੁਸੀਂ ਵੀ ਖੜੋ ਆ ਕੇ ਅੱਗੇ। ਦਵਾਈਆਂ ਵੰਡਣ ਵਾਲੇ ਵੀ ਭਰਾ ਹੈਗੇ ਨੇ, ਦਵਾਈਆਂ ਬੂਟੀਆਂ ਜਿੰਨੀਆਂ ਚਾਹੀਦੀਆਂ ਨੇ ਤੇ ਉਹ ਦਵਾਈ ਦੱਸਣ ਵਾਲੇ ਡਾਕਟਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਆਪਦਾ ਹਿੱਸਾ ਪਾਉਣ, ਕਿਉਂਕਿ ਅੱਜ ਜਿਹੜਾ ਸੇਵਾ ਕਰ ਲੂਗਾ ਮਨੁੱਖਤਾ ਦੀ, ਸੁੱਖ ਹੀ ਲਊਗਾ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾਂ ਜੁਗੰਤਰ ਖਾਈ ਖਾਏ। ਗੁਰਬਾਣੀ ਦਾ ਕੋਈ ਵੀ ਅੱਜ ਤੱਕ ਸ਼ਬਦ ਨੂੰ ਕੋਈ ਚੈਲੰਜ ਨਹੀਂ ਕਰ ਸਕਿਆ ਤੇ ਨਾ ਹੀ ਕੋਈ ਕਰਨ ਵਾਲਾ ਜੰਮੂਗਾ, ਕਿਉਂਕਿ ਗੁਰਬਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਲਿਖਿਆ ਹੈ ਵੀ ਵੰਡ ਕੇ ਛਕਣਾ ਬਹੁਤ ਵੱਡੀ ਗੱਲ ਹੈ।
ਇਹ ਵੀ ਕਰਮਾਂ ਵਾਲਿਆਂ ਨੂੰ ਕਹਿੰਦੇ ਨਸੀਬ ਹੁੰਦਾ। ਪੈਸਾ ਲੋਕਾਂ ਕੋਲੇ ਬਹੁਤ ਹੈ, ਪਰ ਜਿਗਰਾ ਨਹੀਂ ਕਿਸੇ ਕੋਲੇ ਹੁੰਦਾ ਦਾਨ ਕਰਨ ਨੂੰ। ਇਹ ਵੀ ਕਰਮਾਂ ਵਾਲੇ ਨੂੰ ਨਸੀਬ ਹੁੰਦਾ ਜਿਹੜੀ ਸੇਵਾ ਲੱਗਦੀ ਹੈ, ਮਿਲਦੀ ਹੈ।
ਅਵਤਾਰ ਜੀ, ਇਹ ਸਾਹਾਂ ਦੀ ਡੋਰ ਦਾ ਕੋਈ ਭਰੋਸਾ ਨਹੀਂ, ਕੋਈ ਭਰੋਸਾ ਨਹੀਂ ਕਿ ਸੁੱਤੇ ਉੱਠਣਾ ਕਿ ਨਹੀਂ, ਕਿੱਥੇ ਕਦੋਂ ਰੱਬ ਨੇ ਆਵਾਜ਼ ਮਾਰ ਲੈਣੀ ਆ। ਤੇ ਇਹ ਨਾ ਤੇ ਕਦੀ ਅੱਜ ਤੱਕ ਪੈਸੇ ਕਿਸੇ ਦੀ ਕਬਰ 'ਚ ਪਾ ਕੇ ਕਿਸੇ ਨੇ ਤੋਰੇ ਆ, ਨਾ ਕੋਈ ਸੰਸਕਾਰ ਕਰਨ ਵੇਲੇ ਸੁੱਟਦਾ ਵਿੱਚ ਪੈਸਿਆਂ ਦੀ ਥੱਬੀ ਵੀ ਇਹਨੇ ਯਾਰ ਕਮਾਈ ਕੀਤੀ ਸੀ, ਇਹਦੇ ਨਾਲ ਸਾੜ ਦੋ 2 ਕਰੋੜ ਰੁਪਈਆ। ਹੋਇਆ ਅੱਜ ਤੱਕ? ਨਹੀਂ। ਪਰ ਆਹ ਜਿਹੜਾ ਕੰਮ ਆ ਨਾ, ਇਹ ਹਰੇਕ ਭਰਾ ਨੂੰ ਚਾਹੀਦਾ, ਜੇ ਰੱਬ ਨੇ ਭਾਗ ਲਾਇਆ ਤੁਹਾਨੂੰ ਤੇ ਯਾਰ ਵੰਡ ਵਰਤ ਕੇ ਛਕੋ, ਘਾਟਾ ਤੁਹਾਨੂੰ ਆਉਂਦਾ ਨਹੀਂ, ਘਾਟੇ ਨਹੀਂ ਰਹਿਣ ਦਿੰਦਾ ਰੱਬ, ਪੂਰੇ ਕਰ ਦਿੰਦਾ ਹੈ। ਪਰ ਹਿੰਮਤ ਨਾਲ ਇੰਨਾ ਕੁ ਮਾਣ ਹੋਣਾ ਚਾਹੀਦਾ ਬੰਦੇ ਦਾ ਵੀ ਯਾਰ ਕਿਸੇ ਦੇ ਨਾਲ ਖੜੋ।
ਜਦੋਂ ਤੁਸੀਂ ਇੱਕ ਦੋ ਕਿੱਟਾਂ ਵੰਡ ਕੇ ਗਏ ਆ ਪਹਿਲਾਂ ਭਖੜਾ ਪਿੰਡ ਦੇ ਵਿੱਚ, ਤੁਸੀਂ ਲੋਕਾਂ ਨੂੰ ਫੋਨ ਨੰਬਰ ਵੀ ਦੇ ਕੇ ਗਏ।
ਮੈਂ ਤਾਂ ਬੋਲਤਾ ਸੀ ਵੈਸੇ, ਉਹ ਚੀਜ਼ ਨੇ ਬਹੁਤ ਬਹੁਤ ਫੋਨ ਹਰਿਆਣੇ ਤੋਂ ਆ ਰਹੇ ਨੇ, ਰਾਜਸਥਾਨ ਤੋਂ ਵੀ ਬਾਈ ਜੀ। ਮੈਂ ਕਿਹਾ ਬਾਈ ਅਸੀਂ ਜਿੰਨੀ ਕੁ ਜੋਗੇ ਆ ਨਾ ਪੰਜਾਬ ਦੇ ਵਿੱਚ, ਤੇ ਕਈ ਕਹਿ ਦਿੰਦੇ ਆ ਬਾਈ ਪੈਸੇ ਪਵਾਈ, ਇੰਨੀ ਕੁ ਲੋੜ ਹੈ। ਮੈਂ ਤੁਹਾਡੇ ਰਾਹੀਂ ਦੱਸਣ ਲੱਗਿਆ ਵੀ ਪੈਸਿਆਂ ਦਾ ਲੰਗਰ ਨਹੀਂ ਲਾਇਆ, ਇਹ ਤਾਂ ਜਿੰਨੀ ਕੁ ਜੋਗੇ ਆ, ਜਿਨ੍ਹਾਂ ਦੇ ਚੁੱਲ੍ਹੇ ਬੁਝ ਗਏ ਨੇ, ਜਿਨ੍ਹਾਂ ਦੇ ਘਰ ਰੁੜ ਗਏ ਨੇ, ਉਹਨਾਂ ਵਾਸਤੇ ਰਾਸ਼ਨ ਦੀ ਸੇਵਾ ਕਰ ਰਹੇ ਆ। ਇਹ ਵੀ ਇਹਨਾਂ ਲੋਕਾਂ ਦੇ ਦਿੱਤਾ ਹੈ। ਤੇ ਪੈਸਿਆਂ ਵਾਲੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਪੈਸੇ ਇੰਨੇ ਹੈ ਨਹੀਂ ਵੀ ਤੁਹਾਨੂੰ ਅਸੀਂ ਅਕਾਊਂਟ 'ਚ ਪੈਸੇ ਪਵਾ ਦੇ ਕਰਕੇ ਦਵਾ ਦਵਾ ਵੀ ਮੈਨੂੰ ਲੋੜ ਹੈ। ਇੱਥੇ ਆ ਕੇ ਆਪ ਵੇਖ ਕੇ ਮਾਹੌਲ, ਲੋਕਾਂ ਦੇ ਹਾਲਾਤ ਵੇਖ ਕੇ ਫਿਰ ਅਸੀਂ ਵੰਡ ਰਹੇ ਹਾਂ। ਤੇ ਐਂ ਕਿਵੇਂ ਕਰ ਦਈਏ ਵੀ ਵੇਖਿਆ ਵੀ ਨਹੀਂ ਕਿਸੇ ਨੂੰ, ਕੋਈ ਕਹਿੰਦਾ ਪੈਸੇ ਪਵਾ ਦੇ ਯਾਰ, 2000 ਪਵਾਈ ਬਾਈ, ਮੈਨੂੰ ਲੋੜ ਹੈ, ਮੇਰਾ ਕੋਟ। ਇਹ ਨਹੀਂ ਕੰਮ ਚੰਗਾ, ਇਹ ਨਾ ਕਹੋ। ਜਿਉਂਦੇ ਰਹੋ, ਰੱਬ ਤੋਂ ਮੰਗਿਆ ਕਰੋ, ਉਹ ਦੇਣ ਵਾਲਾ ਹੈ, ਬੰਦਾ ਨਹੀਂ ਕੁਝ ਕਿਸੇ ਨੂੰ ਦੇ ਸਕਦਾ। ਇਹ ਤਾਂ ਸਾਡਾ ਪਿਆਰ ਹੈ ਲੋਕਾਂ ਨਾਲ ਤੇ ਇਹਨਾਂ ਲੋਕਾਂ ਦੀ ਰਹਿਮਤ ਨਾਲ, ਇਹਨਾਂ ਦੇ ਪਿਆਰ ਨਾਲ ਇਹ ਜੋੜੀ ਬਣੀ ਹੈ। ਆਹੀ ਪੁੱਤ ਦਿੱਤਾ, ਹੀਰੇ ਵਰਗਾ ਧੀ ਦਿੱਤੀ ਹੈ, ਰੱਬ ਤੰਦਰੁਸਤੀ ਬਖਸ਼ੇ, ਇਹੀ ਮੰਗਦੇ ਆ ਰੱਬ ਤੋਂ। ਤੇ ਇਹ ਸਾਰੇ ਖੁਸ਼ ਰਹਿਣ ਤੇ ਇਹਨਾਂ ਦੀਆਂ ਖੁਸ਼ੀਆਂ 'ਚ ਸਾਡੀਆਂ ਖੁਸ਼ੀਆਂ ਨੇ। ਜੇ ਇਹਨਾਂ ਦੇ ਪਰਿਵਾਰ ਹੱਸਦੇ ਵਸਦੇ ਰਹਿਣਗੇ ਤੇ ਅਵਤਾਰ ਜੀ ਸਾਨੂੰ ਸੱਦਣਗੇ ਇਹ।
ਜ਼ਿਆਦਾ ਤੌਰ ਤੇ ਜਦੋਂ ਕਲਾਕਾਰ ਸੁਪਰਹਿੱਟ ਹੋ ਜਾਂਦਾ ਨਾ, ਜਿਵੇਂ ਤੁਸੀਂ ਤਾਂ ਹੁਣ ਇਸ ਵਕਤ ਪੀਕ ਤੇ ਹੋ ਜਮਾ, ਠੀਕ ਹੈ, ਤੇ ਉਹ ਚ ਘਮੰਡ ਬਹੁਤ ਆ ਜਾਂਦਾ।
ਚਰਨਾਂ ਦੀ ਧੂੜ।
ਭੈਣ ਨਾਲ ਵੀ ਗੱਲ ਕਰਾਂਗੇ, ਭੈਣੇ ਬਿਜੀ ਬਹੁਤ ਆ ਤੂੰ ਹੁਣ।
ਤੈਨੂੰ ਲੱਗਦਾ ਘਮੰਡ?
ਤੁਹਾਡੇ 'ਚ ਨਹੀਂ, ਆਮ ਕਲਾਕਾਰਾਂ 'ਚ ਕਹਿੰਦਾ ਵੀ ਘਮੰਡ ਆ ਜਾਂਦਾ, ਤੁਹਾਡੇ 'ਚ ਨਹੀਂ।
ਨਹੀਂ, ਕਿਸੇ ਨੂੰ ਲੱਗਦਾ ਸਾਡੇ 'ਚ ਘਮੰਡ?
ਵਾਹਿਗੁਰੂ ਨਾ ਹੀ ਲਿਆਵੇ ਕਦੇ। ਅਸੀਂ ਹਮੇਸ਼ਾ ਹੀ ਮੰਗਦੇ ਆਂ ਵੀ ਪਰਮਾਤਮਾ ਹੰਕਾਰ ਐਦਾਂ ਦਾ ਕੁਝ ਕਦੇ ਨਾ ਆਵੇ ਸਾਡੇ 'ਚ। ਜਿਵੇਂ ਦੇ ਅਸੀਂ ਹੈਗੇ ਐਵੇਂ ਠੀਕ ਆ।
ਅੱਜ ਸੇਵਾ ਕਰਕੇ ਕਿਵੇਂ ਲੱਗਦਾ?
ਬਹੁਤ ਸਕੂਨ ਮਿਲ ਰਿਹਾ, ਬਹੁਤ ਜ਼ਿਆਦਾ।
ਸਰਪੰਚਾ।
ਹਾਂਜੀ, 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 ਹਾਂਜੀ। Okay, okay, okay.
ਜਦੋਂ ਘਰ ਢਹਿਆ ਸੀ, ਆਪਾਂ ਘਰੇ ਗਏ ਸੀ, ਘਰ ਢਹਿਆ ਸੀ ਤੇ ਭੈਣ ਰੋਣ ਲੱਗ ਪਈ ਤੇ ਤੁਸੀਂ ਗਏ ਤੇ ਤੁਸੀਂ ਉਹਨੂੰ ਬੁੱਕਲ 'ਚ ਲੈ ਲਿਆ ਵੀ ਭੈਣੇ ਕੋਈ ਤੇਰੀ ਮਦਦ ਕਰਾਂਗੇ, ਹਨਾ? ਉਹ ਤੁਸੀਂ ਮਦਦ ਕਰੀ ਵੀ ਜਿੰਨੇ ਜੋਗੇ ਜੋ ਸਰਧਾ ਹੁੰਦੀ ਹੈ, ਜਿੰਨੀ ਕੁ ਆਪਣੇ ਮਨ 'ਚ ਹੁੰਦੀ ਹੈ, ਚਲੋ ਹਨਾ, ਭਾਵਨਾ ਸਾਰੇ ਬੰਦੇ ਹੀ ਕਰਦੇ ਆ। ਉਸ ਤੋਂ ਬਾਅਦ ਹੋਰਾਂ ਦੇ ਫੋਨ ਵੀ ਆਉਣ ਲੱਗ ਪਏ, ਭੈਣੇ ਸਾਡੀ ਮਦਦ ਵੀ ਕਰ।
ਬਹੁਤ ਜ਼ਿਆਦਾ ਫੋਨ ਆਉਂਦੇ ਆ ਜੀ। ਸੋ ਹੁਣ ਸਾਰੇ ਪੰਜਾਬ ਨੂੰ ਤਾਂ ਅਸੀਂ ਹਨਾ ਨਹੀਂ ਕਿਤੇ ਇੰਨੇ ਜਗ੍ਹਾ ਤੇ ਤਾਂ ਨਹੀਂ ਜਾ ਸਕਦੇ, ਪਰ ਜਿੱਥੋਂ ਤੱਕ ਵੀ ਸਾਡੀ ਹਿੰਮਤ ਹੁੰਦੀ ਆ, ਅਸੀਂ ਜਾਂਦੇ ਆ ਔਰ ਖੜੇ ਆ ਪੰਜਾਬ ਨਾਲ ਹਮੇਸ਼ਾ, ਗਰੀਬ ਭੈਣ ਭਰਾਵਾਂ ਨਾਲ, ਜਿੰਨੇ ਜੋਗੇ ਵੀ ਆ। ਹਾਂ, ਕੋਈ
ਜਾਵਾਂਗੇ ਸਾਰੇ ਪਾਸੇ, ਜਿੱਥੋਂ ਜਿੰਨੀ ਕੁ ਵੀ ਹਿੰਮਤ ਬਖਸ਼ੀ ਰੱਬ ਨੇ, ਓਨਾ ਕੁ ਤੇ ਖੜੇ ਆ ਨਾਲ।
ਰੱਬ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ। ਬਾਕੀ ਮੈਂ ਤੁਹਾਨੂੰ ਵੀ ਸ਼ਾਬਾਸ਼ੀ ਦਿੰਦਾ, ਮੀਡੀਆ ਨੂੰ ਸਾਰੀ ਨੂੰ, ਇਹ ਤੁਹਾਡਾ ਬਹੁਤ ਵੱਡਾ ਰੋਲ ਆ ਦੁਨੀਆ ਨੂੰ ਜਗਾਉਣ ਵਾਸਤੇ।
ਜੀ, ਇੱਕ ਅਣਖੀਲੇ ਜੀ, ਮੈਂ ਲਾਸਟ ਸਵਾਲ ਆ, ਕਹਿੰਦੇ ਕਈ ਲੋਕ ਪੈਸਾ ਭੇਜ ਦਿੰਦੇ ਆ ਵੀ ਮੈਂ 2 ਲੱਖ ਰੁਪਇਆ ਭੇਜਤਾ ਤੇ ਉੱਥੇ ਜਾ ਕੇ ਆ ਰਾਸ਼ਨ ਵੰਡ ਦਿਓ। ਜਿਹੜਾ ਆਪ ਜਾ ਕੇ ਵੰਡਣਾ, ਹੱਥ ਦੇ ਨਾਲ ਦਾਨ ਕਰਨਾ, ਉਹਦੇ 'ਚ ਕੋਈ ਫਰਕ ਹੈ ਲੱਗਦਾ ਤੁਹਾਨੂੰ?
ਦੇਖੋ, ਮੈਨੂੰ ਤੇ ਭੇਜੇ ਨਹੀਂ ਕਿਸੇ ਨੇ ਤੇ ਨਾ ਮੈਂ ਕਿਸੇ ਤੋਂ ਮੰਗਾਏ ਆ।
ਮੈਂ ਦਾਨ ਕਰਨ ਚ ਕਹਿੰਦਾ, ਜਿਵੇਂ ਤੁਸੀਂ ਆਪ ਵੰਡਿਆ ਖੁਦ।
ਆਹ ਗੱਲ ਤੇ ਫਿਰ ਇਹਦੇ ਨਾਲ ਹੀ ਆ। ਇਹ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਲੋਕਾਂ ਦੇ ਹਾਲਾਤ ਵੇਖ ਕੇ ਹੱਥਾਂ ਨਾਲ ਸਮਾਨ ਦੇਣਾ, ਪੈਸਾ ਚੀਜ਼ ਹੀ ਐਸੀ ਹੈ, ਜੇ ਕਿਸੇ ਦੇ ਹੱਥ 'ਚ ਆ ਗਿਆ, ਹੋ ਸਕਦਾ ਉਹ ਦੇਵੇਗਾ ਨਾ ਦੇਵੇ। ਇਹ ਤਾਂ ਉਹਦੀ ਸ਼ਾਬਾਸ਼ ਹੈ ਨਾ ਵੀ ਜਿਹਨੂੰ 2 ਲੱਖ ਰੁਪਇਆ ਦੇ ਦਿੱਤਾ ਬਾਹਰੋਂ ਜਾਂ ਮੇਰਾ ਵੰਡ ਦੀਂ, ਹੈ ਨਾ, ਇਹ ਤਾਂ ਉਹਦੇ ਸ਼ਾਬਾਸ਼ ਹੈ ਵੀ ਉਹ ਕੋਲੋਂ ਵੀ 50,000 ਪਾ ਕੇ ਵੰਡੇ, ਤੇ ਜੇ ਕੋਈ ਨਹੀਂ ਵੰਡਦਾ ਤਾਂ ਵੀ ਉਹ ਵੇਖ ਰਿਹਾ। ਜਿਹਨੇ ਦੇਣਾ ਹੈ, ਉਹਦੇ ਸ਼ਾਬਾਸ਼ ਹੈ। ਜਿਹੜਾ ਭੇਜ ਰਿਹਾ ਨਾ, ਪੈਸੇ ਭੇਜ ਰਿਹਾ ਜਾਂ ਕੋਈ ਰਸਦ ਭੇਜ ਰਿਹਾ ਕੁਝ, ਉਹਨਾਂ ਦੇ ਸ਼ਾਬਾਸ਼ ਹੈ, ਉਹਨਾਂ ਨੂੰ ਰੱਬ ਬਹੁਤ ਦੇਊਗਾ। ਤੇ ਬੇਈਮਾਨ ਦਾ ਘੋੜਾ ਤਾਂ ਫਿਰ ਅੜਾ ਹੀ ਰਹਿੰਦਾ ਹੁੰਦਾ।
ਮਨਜਿੰਦਰ ਗੁਲਸ਼ਨ, ਬਲਕਾਰ ਅਣਖੀਲਾ, ਇਹਨਾਂ ਦਾ ਬੇਟਾ, ਇਹਨਾਂ ਦੀ ਪੂਰੀ ਟੀਮ ਇਸ ਵਕਤ ਹੜ੍ਹ ਪੀੜਤ ਲੋਕ ਆ, ਉਹਨਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ। ਕਈ ਲੋਕ ਇੱਥੇ ਇਹੋ ਜਿਹੇ ਵੀ ਆਉਣਗੇ ਜਿਹੜੇ ਦੋ ਦੋ ਵਾਰੀ ਰਾਸ਼ਨ ਲੈਣ ਵਾਲੇ ਵੀ ਆ ਗਏ ਨੇ। ਪਰ ਅਸੀਂ ਇੱਕ ਵੀਡੀਓ ਦੇ ਵਿੱਚ ਇਹ ਵੀ ਬੇਨਤੀ ਕਰ ਰਹੇ ਹਾਂ, ਜਿਹੜੇ ਡਾਕਟਰ ਹੈ ਉਹਨਾਂ ਨੂੰ ਵੀ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ, ਉਹ ਵੀ ਆਪਣਾ ਯੋਗਦਾਨ ਪਾਉਣ। ਉਹ ਕਹਿਣ ਵੀ ਅਸੀਂ ਜਿਹੜੇ ਲੋਕ ਬਿਮਾਰ ਹੈ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਲੱਗੀ ਹੈ, ਅਸੀਂ ਉਹਨਾਂ ਦਾ ਇਲਾਜ ਬਿਲਕੁਲ ਮੁਫਤ ਤੇ ਫ੍ਰੀ ਕਰਾਂਗੇ। ਉਹ ਵੀ ਆਪਦੇ ਵੱਲੋਂ ਲੰਗਰ ਲਾਉਣ, ਜਿਵੇਂ ਕਲਾਕਾਰਾਂ ਨੇ ਲੰਗਰ ਲਾਇਆ। ਸਾਡੇ ਹੋਰ ਵੀ ਸੁਪਰਹਿੱਟ ਕਲਾਕਾਰ ਹੈ, ਐਮੀ ਵਿਰਕ ਵਾਲਾ, ਐਮੀ ਵਿਰਕ ਆ, ਦਿਲਜੀਤ ਦੋਸਾਂਝ ਹੈ, ਹੋਰ ਕਾਫੀ ਕਲਾਕਾਰ ਆ ਜਿਨ੍ਹਾਂ ਨੇ, ਅੰਮ੍ਰਿਤ ਮਾਨ ਆ, ਜਿਨ੍ਹਾਂ ਨੇ ਆਪਦੇ ਖਜ਼ਾਨੇ ਦੇ ਵਿੱਚੋਂ, ਆਪਦੀ ਜੇਬ ਦੇ ਵਿੱਚੋਂ ਆਪਦੇ ਦਸਵੰਧ ਕੱਢਿਆ ਇਹਨਾਂ ਹੜ੍ਹ ਪੀੜਤਾਂ ਲੋਕਾਂ ਲਈ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਆ, ਅਸੀਂ ਪੰਜਾਬ ਦੇ ਵਸਨੀਕ ਆ, ਅਸੀਂ ਪੰਜਾਬ ਦੇ ਦਰਦ ਜਾਣਦੇ ਆ। ਅੱਜ ਉਹਨਾਂ ਨੇ ਵੀ ਇਹਨਾਂ ਲੋਕਾਂ ਦੀ ਬਾਂਹ ਫੜੀ ਆ, ਇਹਨਾਂ ਲੋਕਾਂ ਲਈ ਵੀ ਦਸਵੰਧ ਭੇਜਿਆ। ਇੱਧਰਲੇ ਵੇਖੋ ਤੁਸੀਂ, ਲੋਕਾਂ ਦੀ ਕਿੰਨੀ ਭੀੜ ਲੱਗੀ ਹੋਈ ਆ ਇਹਨਾਂ ਲੋਕਾਂ ਲਈ। ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਆਪ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਲੋਕਾਂ ਲਈ ਜਿਹੜਾ ਰਾਸ਼ਨ ਲੈ ਕੇ ਆਏ ਨੇ। ਅੱਜ ਤੋਂ 4 ਦਿਨ ਪਹਿਲਾਂ ਵੀ ਇਹ ਇੱਥੇ ਰਾਸ਼ਨ ਲੈ ਕੇ ਆਏ ਸੀ। ਇਹਨਾਂ ਨੇ ਇਹ ਕਿਹਾ ਸੀ ਕਿ ਜੇਕਰ ਕੋਈ ਬੰਦਾ ਜਾਂ ਸਾਡੀ ਭੈਣ ਕੋਈ ਰਾਸ਼ਨ ਤੋਂ ਵਾਂਝਾ ਰਹਿ ਗਿਆ, ਜਿਸ ਨੂੰ ਨਾ ਮਿਲਿਆ, ਤੇ ਉਹ ਸਾਨੂੰ ਫੇਰ ਦੱਸ ਦੇ, ਅਸੀਂ ਫੇਰ ਆਵਾਂਗੇ, ਉਹਨਾਂ ਨੂੰ ਜਿਹੜੇ ਰਹਿ ਗਏ ਉਹਨਾਂ ਨੂੰ ਫੇਰ ਰਾਸ਼ਨ ਦੇ ਕੇ ਜਾਵਾਂਗੇ। ਪਰ ਫੇਰ ਅੱਜ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਫੇਰ ਰਾਸ਼ਨ ਲੈ ਕੇ ਆਏ ਨੇ। ਉਹਨਾਂ ਗਰੀਬਾਂ ਤੱਕ ਵੰਡਿਆ ਜਾ ਰਿਹਾ ਜਿਹਨਾਂ ਦੇ ਘਰ ਢਹਿ ਗਏ, ਜਿਨ੍ਹਾਂ ਦੀਆਂ ਫਸਲਾਂ ਉੱਜੜ ਗਈਆਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਜਿਨ੍ਹਾਂ ਦੇ ਕੋਲ ਇਸ ਵਕਤ ਕੁਝ ਨਹੀਂ ਰਿਹਾ। ਕਮੈਂਟ ਬਾਕਸ ਦੇ ਕਮੈਂਟ 'ਚ ਜਾ ਕੇ ਕਮੈਂਟ ਕਰਿਓ ਕਿ ਇਸ ਸੇਵਾ, ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਦੀ ਸੇਵਾ ਕਿਵੇਂ ਲੱਗੀ। ਜਿਹੜੇ ਸਾਡੇ ਵੀਰ ਹੋਰ ਸੇਵਾ ਕਰਨਾ ਚਾਹੁੰਦੇ ਆ, ਉਹ ਆਪ ਹੱਥੀਂ ਆ ਕੇ ਇੱਥੇ ਸੇਵਾ ਕਰਨ। ਇੱਥੇ ਕਈ ਤਰ੍ਹਾਂ ਦੀਆਂ ਲੁੱਟਾਂ ਖਸੁੱਟਾਂ ਵੀ ਹੋ ਰਹੀਆਂ, ਜਿਵੇਂ ਪਹਿਲਾਂ ਵੀ ਅਸੀਂ ਦੱਸ ਕੇ ਹਟੇ ਹਾਂ, ਲੋਕ ਜਿਨ੍ਹਾਂ ਦੇ ਘਰ ਵਧੀਆ ਉਹ ਵੀ ਲੈ ਰਹੇ, ਜਿਨ੍ਹਾਂ ਦੇ ਢਹੇ ਆ ਘਰ ਉਹਨਾਂ ਨੇ ਤਾਂ ਲੈਣੀ ਲੈਣੀ ਆ, ਉਹਨਾਂ ਦੀ ਤਾਂ ਮਜਬੂਰੀ ਹੈ।